ਨਰਕ ਤੇ ਸਵਰਗ ਕੋਈ ਦੂਰ ਦੀ ਜਗ੍ਹਾ ਨਹੀਂ, ਇਹ ਸਾਡੇ ਅੰਦਰ ਹੈ। ਸਾਡੇ ਕੰਮਾਂ ਤੇ ਵਿਚਾਰਾਂ ਅਨੁਸਾਰ ਜਦੋਂ ਅਸੀਂ ਝੂਠ, ਲੋਭ, ਹੰਕਾਰ ਤੇ ਨਫ਼ਰਤ ਵਿੱਚ ਆਉਂਦੇ ਹਾਂ ਤਾਂ ਅਸੀਂ ਨਰਕ ਦਾ ਅਨੁਭਵ ਕਰਦੇ ਹਾਂ। ਜਦੋਂ ਅਸੀਂ ਸੱਚ, ਪਿਆਰ ਤੇ ਦਇਆ ਤੇ ਨਿਰਮਤਾ ਅਪਣਾਉਂਦੇ ਹਾਂ ਤਾਂ ਅਸੀਂ ਸਵਰਗ ਨੂੰ ਜੀਵਦੇ ਹਾਂ। ਨਰਕ ਤੇ ਸਵਰਗ ਇੱਕੋ ਜਗ੍ਹਾ ਹੈ। ਜੈਸੇ ਕਰਮ ਤੈਸਾ ਫਲ। ਆਪੇ ਅੰਦਰ ਆਪਣੇ ਅੰਦਰ ਸੁੱਖ, ਸ਼ਾਂਤੀ ਤੇ ਪਿਆਰ ਪੈਦਾ ਕਰੋ, ਤੁਹਾਡਾ ਜੀਵਨ ਆਪਣੇ ਆਪ ਹੀ ਸਵਰਗ ਬਣ ਜਾਵੇਗਾ।